ਥਰਟੀ ਪਲੱਸ ਹੋ ਜਾਂ ਤੁਸੀਂ ਫੋਰਟੀ ਪਲੱਸ ਹੋ, ਕਿਸੇ ਵੀ ਏਜ ਵਿੱਚ ਹੋ, ਤੁਹਾਡੇ ਬਹੁਤ ਸਾਰੀ ਪਿਗਮੈਂਟੇਸ਼ਨ ਹੈ, ਬਹੁਤ ਸਾਰੀਆਂ ਛਾਈਆਂ ਨੇ, ਸਕਿਨ ਲੂਜ ਹੋ ਚੁੱਕੀ ਹੈ, ਸਕਿਨ 'ਤੇ ਬਹੁਤ ਜ਼ਿਆਦਾ ਝੁਰੜੀਆਂ ਨੇ, ਸਕਿਨ 'ਤੇ ਬਹੁਤ ਜ਼ਿਆਦਾ ਟੈਨਿੰਗ ਹੈ, ਬੋਡੀ ਤੁਹਾਡੀ ਬਿਲਕੁਲ ਕਾਲੀ ਹੋ ਚੁੱਕੀ ਹੈ, ਬਹੁਤ ਜ਼ਿਆਦਾ ਟੈਨਿੰਗ ਜੰਮੀ ਹੋਈ ਹੈ, ਬਹੁਤ ਚੀਜ਼ਾਂ ਤੁਸੀਂ ਚਿਹਰੇ 'ਤੇ ਲਗਾ ਲਈਆਂ ਨੇ ਪਰ ਬਿਲਕੁਲ ਵੀ ਠੀਕ ਨਹੀਂ ਹੋ ਰਹੀਆਂ। ਅੱਜ ਤੁਹਾਨੂੰ ਬਹੁਤ ਹੀ ਵਧੀਆ ਜਿਹਾ ਇੱਕ ਫੇਸ ਵਾਸ਼ ਦੱਸਦੇ ਹਾਂ, ਜਿਹਨੂੰ ਤੁਸੀਂ ਕਰਕੇ ਆਪਣੇ ਸਕਿਨ ਦੀ ਟੈਨਿੰਗ ਵੀ ਖਤਮ ਕਰ ਸਕਦੇ ਹੋ, ਰੰਗ ਵੀ ਗੋਰਾ ਕਰ ਸਕਦੇ ਹੋ। ਅਗਰ ਤੁਹਾਡੀ ਸਕਿਨ ਬਹੁਤ ਜ਼ਿਆਦਾ ਲੂਜ ਹੈ ਜਾਂ ਬਹੁਤ ਜ਼ਿਆਦਾ ਢਿਲਕ ਰਹੀ ਹੈ ਤੇ ਉਹ ਵੀ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ। ਪਹਿਲਾਂ ਜਿਹੜੇ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਤਾਂ ਹੀ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਮਿਲੇਗੀ। ਤੁਹਾਨੂੰ ਇਸ ਫੇਸ ਵਾਸ਼ ਲਈ ਕੀ ਚਾਹੀਦਾ? ਥੋੜ੍ਹਾ ਜਿਹਾ ਚਾਹੀਦਾ ਤੁਹਾਨੂੰ ਗੁੜ। ਗੁੜ ਜਿਹੜਾ ਦੇਸੀ ਗੁੜ ਹੁੰਦਾ, ਸਾਡੇ ਆਮ ਘਰਾਂ ਵਿੱਚ ਗੁੜ ਹੁੰਦਾ, ਉਹਨੂੰ ਚੰਗੀ ਤਰ੍ਹਾਂ ਤੁਸੀਂ ਪੀਸ ਲੈਣਾ। ਚਾਹੇ ਤਾਂ ਤੁਸੀਂ ਇਹਨੂੰ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹੋ, ਸਟੋਰ ਕਰਕੇ ਵੀ ਰੱਖ ਸਕਦੇ ਹੋ, ਜਿੰਨਾ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਅਤੇ ਓਨਾ ਗੁੜ ਤੁਸੀਂ ਲੈ ਸਕਦੇ ਹੋ। ਗੁੜ ਨੂੰ ਚੰਗੀ ਤਰੀਕੇ ਨਾਲ ਪੀਸ ਕੇ ਅਤੇ ਉਹਦੇ ਵਿੱਚ ਗੁਲਾਬ ਜਲ ਪਾ ਕੇ ਚੰਗੀ ਤਰ੍ਹਾਂ ਉਹਨੂੰ ਪੇਸਟ ਬਣਾ ਲੈਣਾ ਹੈ। ਫਿਰ ਤੁਸੀਂ ਦੋ ਤੋਂ ਚਾਰ ਬੂੰਦਾਂ ਉਹਦੇ ਵਿੱਚ ਪਾਉਣਾ ਨਾਰੀਅਲ ਦਾ ਤੇਲ ਅਤੇ ਦੋ ਤੋਂ ਚਾਰ ਬੂੰਦਾਂ ਹੀ ਇਹਦੇ ਵਿੱਚ ਪਾਉਣੀਆਂ ਨੇ ਨਿੰਬੂ ਦੇ ਰਸ ਦੀਆਂ। ਤੁਸੀਂ ਜਿੰਨਾ ਬਣਾ ਕੇ ਰੱਖਣਾ ਚਾਹੁੰਦੇ ਹੋ, ਤੁਸੀਂ ਵੱਧ ਵੀ ਬਣਾ ਕੇ ਰੱਖ ਸਕਦੇ ਹੋ, ਹਫਤੇ ਦਾ ਵੀ ਬਣਾ ਕੇ ਰੱਖ ਸਕਦੇ ਹੋ। ਇਸ ਫੇਸ ਵਾਸ਼ ਦੇ ਨਾਲ ਤੁਹਾਡਾ ਚਿਹਰਾ ਇੱਕਦਮ ਨਿਖਰ ਜਾਏਗਾ, ਸਕਿਨ ਵੀ ਤੁਹਾਡੀ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਜਿਹੜਾ ਗੁੜ ਹੁੰਦਾ ਜਦੋਂ ਆਪਾਂ ਸਕਿਨ 'ਤੇ ਲਗਾਉਂਦੇ ਹਾਂ, ਸਾਡੀ ਸਕਿਨ ਜਿਹੜੀ ਇੱਕਦਮ ਸ਼ਰਿੰਕ ਹੋਣਾ ਸ਼ੁਰੂ ਹੋ ਜਾਂਦੀ ਹੈ। ਇੱਕ ਚਮਚਾ ਇਹਦੇ ਵਿੱਚ ਪਾਉਣਾ ਤੁਸੀਂ ਵੇਸਣ, ਚਾਹੇ ਤੁਸੀਂ ਜਾਣੀ ਕਿ ਚਾਵਲਾਂ ਦਾ ਆਟਾ ਵੀ ਪਾ ਸਕਦੇ ਹੋ ਜਾਂ ਤੁਸੀਂ ਇਹਦੇ ਵਿੱਚ ਵੇਸਣ ਵੀ ਪਾ ਸਕਦੇ ਹੋ, ਕੋਈ ਵੀ ਤੁਸੀਂ ਦੋਨਾਂ ਚੋਂ ਇੱਕ ਚੀਜ਼ ਲੈ ਸਕਦੇ ਹੋ। ਅਤੇ ਚੰਗੇ ਤਰੀਕੇ ਨਾਲ ਇਸ ਤਰੀਕੇ ਨਾਲ ਪੇਸਟ ਬਣਾ ਕੇ ਤੁਸੀਂ ਰੱਖ ਲੈਣਾ ਹੈ। ਜਦੋਂ ਵੀ ਤੁਸੀਂ ਨਹਾਉਣਾ ਹੁੰਦਾ, ਨਹਾਉਣ ਤੋਂ ਦਸ ਮਿੰਟ ਪਹਿਲਾਂ ਆਪਣੇ ਫੇਸ 'ਤੇ ਲਗਾ ਲਓ, ਬਾਹਾਂ 'ਤੇ ਲਗਾ ਲਓ, ਹੱਥਾਂ 'ਤੇ ਲਗਾ ਲਓ, ਜਿੱਦਾਂ ਮਰਜ਼ੀ ਤੁਸੀਂ ਆਪਣੇ ਹੱਥਾਂ ਪੈਰਾਂ 'ਤੇ ਲਗਾ ਕੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਰੱਖ ਕੇ ਫਿਰ ਹੌਲੀ ਹੌਲੀ ਹਲਕੇ ਹਲਕੇ ਹੱਥਾਂ ਨਾਲ ਰਿਮੂਵ ਕਰਨਾ ਹੈ, ਤਾਂ ਜੋ ਜਿੰਨੀ ਵੀ ਤੁਹਾਡੀ ਡੈਡ ਸਕਿਨ ਹੈ, ਜਿੰਨੀ ਵੀ ਤੁਹਾਡੀ ਸਕਿਨ ਦੇ ਅੰਦਰ ਕਾਲਖ ਜੰਮੀ ਹੋਈ ਹੈ, ਜਿੰਨੀ ਵੀ ਤੁਹਾਡੀ ਸਕਿਨ ਜਿਹੜੀ ਹੈ ਲੂਜ ਹੈ ਜਾਂ ਪਿਗਮੈਂਟੇਸ਼ਨ ਹੈ, ਉਹ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਛਾਈਆਂ ਤੁਹਾਡੀਆਂ ਬਿਲਕੁਲ ਠੀਕ ਹੋ ਜਾਣੀਆਂ ਨੇ, ਸਕਿਨ ਤੁਹਾਡੀ ਇੰਨੀ ਨਿਖਰੇਗੀ ਕਿ ਹਰ ਕੋਈ ਪੁੱਛੇਗਾ ਤੁਹਾਡੀ ਖੂਬਸੂਰਤੀ ਦਾ ਰਾਜ਼।
ਹਾਂਜੀ, ਤੁਸੀਂ ਬਹੁਤ YouTube ਤੇ ਇਹਦਾ ਟ੍ਰੈਂਡ ਦੇਖਿਆ ਹੋਣਾ ਹੈ, ਗੁੜ ਦਾ ਫੇਸ ਵਾਸ਼, ਗੁੜ ਦਾ ਫੇਸ਼ੀਅਲ। ਪਰ ਤੁਸੀਂ ਜਦੋਂ ਫੇਸ ਵਾਸ਼ ਕਰਨ ਲੱਗ ਗਏ ਨਾ ਇਸ ਤਰੀਕੇ ਦੇ ਨਾਲ, ਤੇ ਤੁਹਾਡੀ ਸਕਿਨ ਦੀ ਸਾਰੀ ਗੰਦਗੀ ਸਾਫ਼ ਹੋ ਜਾਣੀ ਹੈ, ਜਿੰਨੀ ਵੀ ਟੈਨਿੰਗ ਆਈ ਹੈ ਸਭ ਰਿਮੂਵ ਹੋ ਜਾਣੀ ਹੈ। ਅਗਰ ਤੁਹਾਡੇ ਬਹੁਤ ਜ਼ਿਆਦਾ ਛਾਈਆਂ ਨੇ, ਪਿਗਮੈਂਟੇਸ਼ਨ ਹੈ ਜਾਂ ਛੋਟੇ ਛੋਟੇ ਇੱਥੇ ਵੱਟ ਪੈਣੇ ਸ਼ੁਰੂ ਹੋ ਗਏ ਨੇ, ਇਸ ਫੇਸ ਪੈਕ ਦੇ ਨਾਲ ਤੁਹਾਡੀ ਬਿਲਕੁਲ ਸਕਿਨ ਜਿਹੜੀ ਇੱਕਦਮ ਸਾਫ਼ ਹੋ ਜਾਣੀ ਹੈ, ਕਿਉਂਕਿ ਇਹ ਟੂ ਇਨ ਵਨ ਕਰਦਾ ਏ, ਫੇਸ ਵਾਸ਼ ਦਾ ਵੀ ਕੰਮ ਕਰਦਾ ਹੈ ਔਰ ਫੇਸ਼ੀਅਲ ਦਾ ਵੀ ਕੰਮ ਕਰਦਾ ਹੈ, ਠੀਕ ਹੈ, ਤੇ ਫੇਸ ਪੈਕ ਦਾ ਵੀ ਕਰਦਾ ਹੈ। ਇਹਨੂੰ ਤੁਸੀਂ ਲਗਾਉਣਾ ਸ਼ੁਰੂ ਕਰ ਦਿਓ, ਸਟੋਰ ਕਰਕੇ ਰੱਖ ਸਕਦੇ ਹੋ, ਭਾਵੇਂ ਤੁਸੀਂ ਪੰਜ ਸੱਤ ਦਿਨ ਦਾ ਬਣਾ ਕੇ ਸਟੋਰ ਕਰਕੇ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੁੰਦਾ, ਇਸ ਤਰੀਕੇ ਨਾਲ ਆਪਣੀ ਸਕਿਨ ਤੇ ਲਗਾਇਆ ਤੇ ਆਪਣੇ ਥੋੜ੍ਹਾ ਜਿਹਾ ਇਹਨੂੰ ਇਸ ਤਰੀਕੇ ਨਾਲ ਮਸਾਜ ਕੀਤੀ, ਰਫ ਰਫ ਕੀਤਾ ਇਸ ਤਰੀਕੇ ਨਾਲ, ਤੇ ਜਿੰਨੀ ਵੀ ਗੰਦਗੀ, ਜਿੰਨੀ ਵੀ ਟੈਨਿੰਗ ਹੈ ਨਾ, ਸਾਰੀ ਰਿਮੂਵ ਹੋ ਜਾਵੇਗੀ, ਕਿਉਂਕਿ ਗੁੜ ਦੇ ਵਿੱਚ ਇੱਕ ਐਸੀ ਪ੍ਰੋਪਰਟੀ ਹੁੰਦੀ ਹੈ ਜਿਹੜੀ ਸਾਡੀ ਸਕਿਨ ਨੂੰ ਸਾਫ਼ ਕਰਦੀ ਹੈ, ਸਕਿਨ ਦੇ ਅੰਦਰ ਤੱਕ ਜਿਹੜੀ ਗੰਦਗੀ ਹੁੰਦੀ ਹੈ ਉਹਨੂੰ ਸਾਫ਼ ਕਰਦੀ ਹੈ।
ਇਸ ਤਰੀਕੇ ਨਾਲ ਤੁਸੀਂ ਇਹਦਾ ਇਸਤੇਮਾਲ ਕਰਨਾ ਹੈ। ਨਿੰਬੂ ਦੀਆਂ ਦੋ ਬੂੰਦਾਂ ਤੁਸੀਂ ਜ਼ਰੂਰ ਪਾਉਣੀਆਂ ਨੇ, ਕਿਉਂਕਿ ਨਿੰਬੂ ਦੇ ਨਾਲ ਜਿਹੜੀ ਉੱਪਰਲੀ ਗੰਦਗੀ ਜੰਮੀ ਹੁੰਦੀ ਹੈ ਨਾ ਫੇਸ 'ਤੇ, ਉਹ ਰਿਮੂਵ ਹੋ ਜਾਂਦੀ ਹੈ। ਔਰ ਤੁਹਾਡੇ ਜੇ ਪਿੰਪਲ ਨੇ ਛੋਟੇ ਛੋਟੇ ਜਾਂ ਤੁਹਾਡੇ ਦਾਗ ਨੇ ਬਹੁਤ ਜ਼ਿਆਦਾ, ਤੇ ਇਹ ਜਿਹੜੇ ਉਹਨੂੰ ਠੀਕ ਕਰਨ ਵਿੱਚ ਬਹੁਤ ਕਾਰਗਰ ਹੈ। ਇਸ ਤਰੀਕੇ ਨਾਲ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਨੇ, ਉਹ ਸਾਰੀਆਂ ਹੀ ਤੁਸੀਂ ਲੈਣੀਆਂ ਨੇ। ਨਾਰੀਅਲ ਦਾ ਤੇਲ ਆਪਾਂ ਤਾਂ ਲੈਣਾ ਹੈ ਵੀ ਜਿਹੜੀ ਖੁਸ਼ਕੀ ਹੁੰਦੀ ਸਾਡੀ ਸਕਿਨ ਦੀ, ਉਹ ਸਾਰੀ ਖਤਮ ਹੋ ਜਾਂਦੀ, ਕਿਉਂਕਿ ਸਰਦੀ ਦੇ ਵਿੱਚ ਜ਼ਿਆਦਾਤਰ ਸਾਡੀ ਸਕਿਨ ਜਿਹੜੀ ਡਰਾਈ ਹੋ ਜਾਂਦੀ ਹੈ ਨਾ, ਤੇ ਥੋੜ੍ਹਾ ਜਿਹਾ ਨਾਰੀਅਲ ਓਇਲ ਪਾ ਲਈਏ ਜਾਂ ਬਦਾਮ ਰੋਗਨ ਪਾ ਲਈਏ ਤੇ ਉਹਦੇ ਨਾਲ ਸਾਡੀ ਖੁਸ਼ਕੀ ਸਾਰੀ ਖਤਮ ਹੋ ਜਾਂਦੀ ਹੈ ਤੇ ਸਕਿਨ ਦੇ ਅੰਦਰ ਤੱਕ ਜਾ ਕੇ ਪੋਸ਼ਣ ਕਰਦੀ ਸਕਿਨ ਨੂੰ। ਕਿਉਂਕਿ ਜਦੋਂ ਆਪਣੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਛੋਟੀ ਏਜ ਵਿੱਚ, ਤੇ ਉਹ ਜਦੋਂ ਆਪਣੀ ਸਕਿਨ ਖੁਸ਼ਕ ਹੁੰਦੀ ਹੈ ਨਾ, ਉਦੋਂ ਝੁਰੜੀਆਂ ਜ਼ਿਆਦਾ ਆਉਂਦੀਆਂ ਨੇ, ਕਿਉਂਕਿ ਸਕਿਨ ਜਿਹੜੀ ਇੱਕਦਮ ਰੁੱਖੀ ਸੁੱਖੀ ਹੋ ਜਾਂਦੀ, ਸਕਿਨ ਦੇ ਅੰਦਰ ਜਾਨ ਨਹੀਂ ਹੁੰਦੀ ਤੇ ਉਹ ਜਿਹੜੇ ਵੱਟ ਪੈਣੇ ਸ਼ੁਰੂ ਹੋ ਜਾਂਦੇ ਨੇ। ਇਸ ਤਰੀਕੇ ਨਾਲ ਤੁਸੀਂ ਫੇਸ ਵਾਸ਼ ਕਰਨਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਕੇ ਤੇ ਆਪਣੇ ਫੇਸ ਨੂੰ ਇਸ ਤਰੀਕੇ ਨਾਲ ਫੇਸ਼ੀਅਲ ਮਸਾਜ ਦੇਣੀ ਹੈ। ਜਿੰਨੇ ਤੁਸੀਂ ਫੇਸ਼ੀਅਲ ਮਸਾਜ, ਥੋੜ੍ਹਾ ਟਾਈਮ ਛੱਡ ਦੇਣਾ ਹੈ, ਦਸ ਤੋਂ ਪੰਦਰਾਂ ਮਿੰਟ ਛੱਡ ਦੇਣਾ। ਜਿਨ੍ਹਾਂ ਦੇ ਜ਼ਿਆਦਾ ਪ੍ਰੋਬਲਮ ਹੈ ਨਾ, ਉਹ ਦਸ ਤੋਂ ਪੰਦਰਾਂ ਮਿੰਟ ਛੱਡ ਦੇਣ। ਤੇ ਅੱਖਾਂ ਦੇ ਨੀਚੇ ਆਹ ਵਾਲੀ ਚੀਜ਼ ਜਿਹੜੀ ਹੈ ਨਾ, ਬਹੁਤ ਸੋਫਟ ਹੁੰਦੀ ਹੈ, ਇੱਥੇ ਜ਼ਿਆਦਾ ਰਗੜਨਾ ਨਹੀਂ ਚਾਹੀਦਾ, ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਚਾਹੀਦੀ ਹੈ ਤਾਂ ਜੋ ਸਾਡੀ ਸਕਿਨ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰੋ ਆਪਣੇ ਫੇਸ ਦੀ ਤੇ ਤੁਹਾਡਾ ਫੇਸ ਜਿਹੜਾ ਇੱਕਦਮ ਚਮਕਦਾ ਤੇ ਇੱਕਦਮ ਗਲੋਇੰਗ ਹੋ ਜਾਣਾ ਇਸ ਤਰੀਕੇ ਨਾਲ, ਠੀਕ ਹੈ। ਕਿਉਂਕਿ ਇਹ ਸੁੱਕਣਾ ਨਹੀਂ ਹੈਗਾ, ਡਰਾਈ ਜੀ ਹੋਣਾ ਬਸ। ਤੇ ਜਿਉਂ ਜਿਉਂ ਤੁਸੀਂ ਇਹ ਡਰਾਈ ਹੋਵੇਗਾ, ਬਸ ਗਿੱਲੇ ਕਰਕੇ ਹੱਥ ਇਸ ਤਰੀਕੇ ਨਾਲ ਤੇ ਇਹਨੂੰ ਮਸਾਜ ਕਰੀ ਜਾਣੀ ਇਹਦੀ। ਇਸ ਤਰੀਕੇ ਨਾਲ ਫੇਸ਼ੀਅਲ ਮਸਾਜ ਕਰੋ, ਸੱਤ ਅੱਠ ਮਿੰਟ ਦੀ ਮਸਾਜ ਜਾਣੀ ਕਿ ਤੁਸੀਂ ਫੇਸ 'ਤੇ ਕਰਨੀ ਹੈ, ਫਿਰ ਜਾ ਕੇ ਤੁਸੀਂ ਫੇਸ ਨੂੰ ਵਾਸ਼ ਕਰਨਾ ਹੈ। ਤਾਂ ਅਸੀਂ ਫੇਸ ਵਾਸ਼ ਕਰਦਿਆਂ ਕਰਦਿਆਂ ਹੀ, ਮਸਾਜ ਕਰਦਿਆਂ ਕਰਦਿਆਂ ਤੁਹਾਡੀ ਸਕਿਨ ਦੇਖੀ ਇੱਕਦਮ ਨਾ ਚਮਕ ਜਿਹੀ ਆਉਣ ਲੱਗ ਜਾਣੀ ਹੈ, ਸਕਿਨ ਆਪਣੇ ਆਪ ਨੂੰ ਲੱਗਣ ਲੱਗ ਜਾਣਾ ਕਿ ਵਾਕਈ ਬਹੁਤ ਵਧੀਆ, ਮਤਲਬ ਕੰਮ ਵਧੀਆ ਕਰਦਾ ਇਹ ਵਾਲਾ ਫੇਸ ਵਾਸ਼। ਹਾਂ, ਤੁਸੀਂ ਦੇਖੋ, ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਬਹੁਤ ਹੀ ਘੈਂਟ ਸਕਿਨ ਹੋ ਜਾਂਦੀ ਹੈ ਸਾਡੀ। ਇਸ ਤਰੀਕੇ ਨਾਲ ਇਹ ਫੇਸ ਵਾਸ਼ ਤੁਸੀਂ ਸਟੋਰ ਕਰਕੇ ਰੱਖ ਲਓ। ਜਦੋਂ ਵੀ ਤੁਸੀਂ ਸ਼ਾਮ ਸਵੇਰੇ ਫੇਸ ਨੂੰ ਵਾਸ਼ ਕਰਦੇ ਹੋ, ਬਸ ਥੋੜ੍ਹਾ ਜਿਹਾ ਲਿਆ, ਇਸ ਤਰੀਕੇ ਨਾਲ ਪਹਿਲਾਂ ਫੇਸ ਨੂੰ ਗਿੱਲਾ ਕਰ ਲੈਣਾ, ਫਿਰ ਲਗਾ ਕੇ ਇਸ ਤਰੀਕੇ ਨਾਲ ਕਰੋ ਮਸਾਜ। ਆਹ ਦੇਖੋ, ਬਹੁਤ ਹੀ ਪਿਆਰਾ ਜਿਹਾ ਇਹਦੇ ਨਾਲ ਗਲੋ ਆਉਣ ਲੱਗ ਜਾਂਦਾ ਹੈ। ਆਹ ਦੇਖੋ, ਆਹ ਦੇਖੋ, ਇਸ ਤਰੀਕੇ ਦੇ ਨਾਲ ਪਿੰਕ ਪਿੰਕ ਤੁਹਾਡਾ ਜਿਹੜਾ ਕਲਰ ਹੈ ਹੋਣਾ ਸ਼ੁਰੂ ਹੋ ਜਾਣਾ ਹੈ। ਆਹ ਦੇਖੋ, ਇਸ ਤਰੀਕੇ ਨਾਲ ਜਦੋਂ ਤੁਸੀਂ ਆਪਣੇ ਫੇਸ ਦੀ ਸਫਾਈ ਕਰਨੀ ਆ, ਦੇਖੋ ਇਸ ਤਰੀਕੇ ਨਾਲ ਫੇਸ ਜਿਹੜਾ ਇੱਕਦਮ ਸਾਫ਼ ਹੋ ਜਾਣਾ ਤੇ ਸਕਿਨ ਇੱਕਦਮ ਗਲੋਇੰਗ ਹੋ ਜਾਣੀ ਹੈ। ਇਸ ਤਰੀਕੇ ਨਾਲ ਸਾਫ਼ ਕਰ ਲਓ। ਇਹਦੇ ਨਾਲ ਦੋ ਕੰਮ ਹੋਣਗੇ, ਇੱਕ ਤਾਂ ਤੁਹਾਡੇ ਜਿਹੜੇ ਹੇਅਰ ਹੁੰਦੇ ਨੇ ਹਨਾ ਫੇਸ ਤੇ, ਉਹ ਰਿਮੂਵ ਹੋ ਜਾਣਗੇ, ਔਰ ਦੂਜੀ ਤੁਹਾਡੀ ਸਕਿਨ ਜਿਹੜੀ ਹੈ ਉਹ ਚਮਕ ਜਾਵੇਗੀ, ਔਰ ਤੁਹਾਡੇ ਸਕਿਨ ਤੇ ਗੰਦਗੀ ਜਿਹੜੀ ਹੈ ਬਿਲਕੁਲ ਹੀ ਰਿਮੂਵ ਹੋ ਜਾਵੇਗੀ। ਬਹੁਤ ਹੀ ਸਿੰਪਲ ਆ। ਇਸ ਤਰੀਕੇ ਨਾਲ ਕੋਈ ਵੀ ਸੋਫਟ ਜਿਹਾ ਕੱਪੜਾ ਲੈ ਕੇ, ਟਾਵਲ ਜਿਹਾ ਲੈ ਕੇ ਫੇਸ ਨੂੰ ਇਸ ਤਰੀਕੇ ਨਾਲ ਸਾਫ਼ ਕਰ ਲਿਆ ਕਰੋ। ਇਹਦੇ ਨਾਲ ਕੀ ਹੁੰਦਾ ਹੈ, ਇੱਕ ਤਾਂ ਪਾਣੀ ਦੀ ਜਿਹੜੀ ਬਰਬਾਦੀ ਉਹ ਨਹੀਂ ਹੁੰਦੀ ਹੈਗੀ, ਪਾਣੀ ਵੇਸਟ ਨਹੀਂ ਹੁੰਦਾ, ਦੂਜਾ ਸਾਡੀ ਸਕਿਨ ਇੱਕਦਮ ਸਾਫ਼ ਹੋ ਜਾਂਦੀ ਹੈ ਤੇ ਜਿਹੜੇ ਹੇਅਰ ਹੁੰਦੇ ਨੇ ਸਾਡੇ ਫੇਸ ਦੇ, ਉਹ ਵੀ ਸਾਫ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ, ਬਸ ਇਸ ਤਰੀਕੇ ਨਾਲ ਇੱਕ ਚਮਚਾ ਆਪਣੇ ਹੱਥ ਤੇ ਲਓ ਔਰ ਫੇਸ ਦੀ ਸਫਾਈ ਕਰ ਲਓ ਚੰਗੀ ਤਰ੍ਹਾਂ, ਫਿਰ ਤੁਸੀਂ ਜਾ ਕੇ ਆਪਣੇ ਫੇਸ ਨੂੰ ਵਾਸ਼ ਕਰੋ। ਹਾਂਜੀ, ਫੇਸ ਨੂੰ ਮੈਂ ਵਾਸ਼ ਕਰ ਆਈ ਹਾਂ ਸਿੰਪਲ ਪਾਣੀ ਦੇ ਨਾਲ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹੋ ਗਿਆ ਫੇਸ, ਸਾਰੀ ਗੰਦਗੀ ਸਾਫ਼ ਹੋ ਗਈ ਹੈ, ਫੇਸ ਇੱਕਦਮ ਚਮਕਣ ਲੱਗ ਗਿਆ ਹੈ, ਫੇਸ ਤੇ ਬਿਲਕੁਲ ਗਲੋ ਆ ਚੁੱਕਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹ ਫੇਸ ਵਾਸ਼ ਨੂੰ ਇਸਤੇਮਾਲ ਕਰ ਸਕਦੇ ਹੋ, ਪੂਰੀ ਬੋਡੀ ਤੇ ਵੀ ਲਗਾ ਸਕਦੇ ਹੋ। ਅਗਰ ਤੁਹਾਡੀ ਬੋਡੀ ਤੇ ਟੈਨਿੰਗ ਬਹੁਤ ਜ਼ਿਆਦਾ ਜੰਮੀ ਹੋਈ ਹੈ, ਬਹੁਤ ਜ਼ਿਆਦਾ ਗੰਦਗੀ ਜੰਮੀ ਹੋਈ, ਬਹੁਤ ਜ਼ਿਆਦਾ ਮੈਲ ਪੁਰਾਣੀ ਜੰਮੀ ਹੋਈ, ਤੁਹਾਡੇ ਬੱਚੇ ਨੇ ਜਾਂ ਤੁਸੀਂ ਹੋ, ਹੈ ਨਾ, ਤੁਸੀਂ ਕਿਸੇ ਵੀ ਤਰ੍ਹਾਂ ਉਹਨੂੰ ਲਗਾ ਸਕਦੇ ਹੋ। ਤੇ ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਵੀਡੀਓ ਯੂਜ਼ਫੁਲ ਲੱਗੀ ਹੋਵੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਜ਼ਰੂਰ ਕਰਨਾ। ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਆਪਣਾ ਪਤਾ ਜ਼ਰੂਰ ਦੱਸਣਾ, ਨਾਮ ਜ਼ਰੂਰ ਦੱਸਣਾ, ਜਾਂ ਮੈਨੂੰ ਖੁਸ਼ੀ ਹੋਵੇਗੀ ਕਿ ਤੁਹਾਡਾ ਇੱਕ ਇੱਕ ਲਾਈਕ ਮੇਰੇ ਲਈ ਬਹੁਤ ਮੋਟੀਵੇਟ ਕਰਦਾ ਹੈ ਔਰ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਏਗੀ ਕਿ ਕਿੱਥੋਂ ਕਿੱਥੋਂ ਮੇਰੇ ਵੀਵਰਸ ਮੈਨੂੰ ਪਿਆਰ ਕਰ ਰਹੇ ਨੇ। ਐਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਤੇ ਇੱਕ ਵੀਡੀਓ ਮੈਂ ਪਾਈ ਸੀਗੀ ਹੇਅਰ ਤੇ, ਹੇਅਰ ਨੂੰ ਲੰਬੇ ਔਰ ਬਲੈਕ ਕਿੱਦਾਂ ਕੀਤਾ ਜਾਂਦਾ ਹੈ, ਉਹ ਵੀਡੀਓ ਤੁਸੀਂ ਵਾਚ ਕਰ ਲਓ ਜਾ ਕੇ। ਔਰ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। Bye bye.